ਮੇਰੇ ਮਾਤਾ ਜੀ ਦਾ 10 ਦਿਨ ਪਹਿਲੇ ਸ਼ਹੀਦਾਂ ਸਾਹਿਬ ਤੋਂ ਘਰ ਆਂਦੇ ਐਕਸੀਡੈਂਟ ਹੋਇਆ ਸੀ ਤੇ ਹੁਣ ਮੇਰੇ ਕੋਲ ਸਵਾਲ ਵੀ ਕਈ ਏਦਾਂ ਦੇ ਪੁੱਛ ਰਹੇ ਕਿ ਤੁਸੀਂ ਕਦੇ ਕਿਸੇ ਦਾ ਮਾੜਾ ਨਹੀਂ ਚਿੱਤਦੇ, ਫਿਰ ਤੁਹਾਡੇ ਨਾਲ ਇੰਨਾ ਗਲਤ ਕਿਉਂ ਹੋਇਆ? ਕਿ ਤੁਸੀਂ ਤਾਂ ਬਾਬਾ ਦੀਪ ਸਿੰਘ ਤੇ ਵਿਸ਼ਵਾਸ ਹੀ ਇੰਨਾ ਕਰਦੇ ਹੋ, ਫਿਰ ਤੁਹਾਡੇ ਨਾਲ ਏਦਾਂ ਕਿੱਦਾਂ ਹੋ ਗਿਆ? ਤੇ ਏਦਾਂ ਦੇ ਸਵਾਲ ਪੁੱਛਣ ਵਾਲਿਆਂ ਨੂੰ ਮੈਂ ਇੱਕੋ ਹੀ ਗੱਲ ਕਹਿਣਾ ਚਾਹਾਂਗਾ ਕਿ ਬਾਬਾ ਦੀਪ ਸਿੰਘ ਨੇ ਹੱਥ ਰੱਖ ਕੇ ਬਚਾਇਆ ਮੇਰੀ ਮਾਤਾ ਜੀ ਨੂੰ। ਮੇਰੀ ਮਾਤਾ ਜੀ ਦੇ ਮੁਖ ਚੋਂ ਜਦੋਂ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਦੀ ਪੁਕਾਰ ਸੀ ਨਾ, ਤੇ ਬਾਬਾ ਦੀਪ ਸਿੰਘ ਜੀ ਖੰਡਾ ਲੈ ਕੇ ਪਹੁੰਚ ਗਏ ਸੀ ਮੇਰੀ ਮਾਤਾ ਜੀ ਦੀ ਰੱਖਿਆ ਕਰਨ। ਉਹ ਤਾਂ ਆਪਣੇ ਭਗਤਾਂ ਦੀ ਰਾਖੀ ਲਈ ਕੁਝ ਵੀ ਕਰ ਸਕਦੇ ਆ। ਸੋ ਬਾਬਾ ਦੀਪ ਸਿੰਘ ਨੇ ਬਚਾਇਆ ਹੀ ਆ ਹਮੇਸ਼ਾ। ਪਤਾ ਨਹੀਂ ਕਿੰਨਾ ਦੁੱਖ ਲਿਖਿਆ ਹੋਇਆ ਸੀ ਬਾਬਾ ਦੀਪ ਸਿੰਘ ਨੇ, ਇੰਨੇ 'ਚ ਹੀ ਰੱਖ ਲਿਆ। ਮੇਰੀ ਮਾਂ ਨੇ ਨਾ ਮੈਨੂੰ ਉਸੇ ਦਿਨ ਇੱਕੋ ਹੀ ਗੱਲ ਕਹੀ ਸੀ ਕਿ ਪੁੱਤਰਾ, ਬਾਬਾ ਦੀਪ ਸਿੰਘ ਨੇ ਬਚਾਇਆ ਈ। ਤੇ ਉਹਨਾਂ ਨੇ ਮੇਰੀ ਬਾਂਹ ਫੜ ਕੇ ਮੈਨੂੰ ਬਚਾ ਲਿਆ, ਮੈਨੂੰ ਕੁਛ ਨਹੀਂ ਹੋਣ ਦਿੱਤਾ। ਠੀਕ ਹੈ, ਸੱਟਾਂ ਲੱਗਦੀਆਂ ਬੰਦੇ ਤੇ, ਬੰਦੇ ਤੇ ਦੁੱਖ ਵੀ ਆਂਦਾ। ਜ਼ਰੂਰੀ ਨਹੀਂ ਕਿ ਤੁਸੀਂ ਭਗਤੀ ਦੇ ਰਾਹ ਤੇ ਚੱਲ ਰਹੇ ਹੋ ਤੇ ਤੁਹਾਡੀ ਜ਼ਿੰਦਗੀ ਸੌਖੀ ਹੈ। ਔਖੇ ਇਮਤਿਹਾਨ ਵੀ ਆਣੇ ਆ, ਦੁੱਖ ਵੀ ਆਣੇ ਆ, ਕਦਮ ਕਦਮ ਤੇ ਕੰਡੇ ਵੀ ਪਏ ਹੋਣੇ ਆ। ਪਰ ਭਗਤੀ ਦਾ ਅਸਲੀ ਉਹੋ ਹੀ ਹੈ ਨਾ ਕਿ ਤੁਹਾਡੇ ਸਿਰ ਤੇ ਜਿੱਦਾਂ ਦਾ ਮਰਜ਼ੀ ਦੁੱਖ ਹੋਵੇ, ਜਿੰਨੇ ਮਰਜ਼ੀ ਮਾੜੇ ਹਾਲਾਤ ਹੋਣ, ਚਾਰੋਂ ਪਾਸੇ ਦੁੱਖਾਂ ਦੀਆਂ ਹਨੇਰੀਆਂ ਹੋਣ, ਪਰ ਤਾਂ ਵੀ ਤੁਹਾਡੇ ਮੁਖ ਚੋਂ ਆਪਣੇ ਗੁਰੂ ਪ੍ਰਤੀ ਇਹੋ ਹੀ ਨਿਕਲੇ ਕਿ ਇਹ ਤਾਂ ਉਹਦੀ ਮਰਜ਼ੀ ਹੈ, ਆਪਣੇ ਆਪ ਹੀ ਸਾਂਭੀ ਬੈਠਾ ਉਹ। ਜਿਵੇਂ ਮੇਰੇ ਮਾਲਕ ਦੀ ਰਜ਼ਾ, ਮੈਂ ਉਹਦੇ 'ਚ ਹੀ ਠੀਕ ਹਾਂ। ਆਪਣੇ ਗੁਰੂ ਤੇ ਭਰੋਸਾ ਰੱਖਣਾ, ਆਪਣੇ ਮਾਲਕ ਤੇ ਹਮੇਸ਼ਾ ਭਰੋਸਾ ਰੱਖਣਾ, ਸ਼ੱਕ ਨਹੀਂ ਕਰਨਾ ਕਦੇ ਵੀ ਕਿ ਇਹ ਮੇਰੇ ਨਾਲ ਕਿਉਂ ਕੀਤਾ। ਉਹਦੇ ਅੱਗੇ ਜਾ ਕੇ ਆਪਾਂ ਕਦੇ ਉਂਗਲ ਨਹੀਂ ਚੁੱਕ ਸਕਦੇ ਕਿ ਮੈਂ ਤਾਂ ਤੈਨੂੰ ਬਹੁਤ ਮੰਨਦਾ ਪਰਮਾਤਮਾ, ਮੈਂ ਤਾਂ ਤੇਰੀ ਭਗਤੀ ਇੰਨੀ ਕਰਦਾ, ਕਦੇ ਕਿਸੇ ਦਾ ਮੈਂ ਮਾੜਾ ਕੀਤਾ ਹੀ ਨਹੀਂ ਅਜੇ ਤੱਕ, ਫੇਰ ਵੀ ਤੂੰ ਮੇਰੇ ਨਾਲ ਏਦਾਂ ਕਿਉਂ ਕੀਤਾ? ਇਹ ਸਵਾਲ ਕਦੇ ਨਹੀਂ ਪੁੱਛਣਾ, ਇਹ ਤਾਂ ਫਿਰ ਸੌਦੇਬਾਜ਼ੀ ਹੋ ਗਈ ਪਰਮਾਤਮਾ ਦੇ ਨਾਲ। ਜਦੋਂ ਸਾਰੀ ਜ਼ਿੰਦਗੀ ਉਹਦੇ ਨਾਮ ਕਰਤੀ ਹੈ, ਜਦੋਂ ਪਤਾ ਤੁਹਾਨੂੰ ਅੰਦਰੋਂ ਕਿ ਸਾਡਾ ਉਹਦੇ ਬਗੈਰ ਗੁਜ਼ਾਰਾ ਨਹੀਂ ਹੈਗਾ, ਤਾਂ ਗੁਰੂ ਵੀ ਆਪਣੇ ਭਗਤ ਨਾਲ ਇੰਨਾ ਪਿਆਰ ਕਰਦਾ, ਉਹਦਾ ਵੀ ਫਿਰ ਭਗਤ ਬਿਨਾਂ ਗੁਜ਼ਾਰਾ ਨਹੀਂ ਹੈਗਾ। ਉਹਦਾ ਪਤਾ ਨਹੀਂ ਕਿੱਥੋਂ ਕਿੱਥੋਂ ਬਚਾ ਰਿਹਾ ਸਾਨੂੰ, ਸਾਨੂੰ ਨਹੀਂ ਪਤਾ ਲੱਗਦਾ। ਹਰ ਘੜੀ ਹਰ ਸਾਹ ਨਾਲ ਉਹ ਰਾਖੀ ਕਰਦਾ ਸਾਡੀ। ਤੇ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਤਾਂ ਇੰਨੇ ਦਿਆਲੂ ਹੈ, ਇੰਨੇ ਦਿਆਲੂ ਹੈ ਕਿ ਮੈਂ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦਾ। ਬਾਬਾ ਦੀਪ ਸਿੰਘ ਨੇ ਹਮੇਸ਼ਾ ਬਚਾਇਆ। ਸੱਚੇ ਮਨ ਨਾਲ ਬਾਬਾ ਦੀਪ ਸਿੰਘ ਨੂੰ ਜਦੋਂ ਯਾਦ ਕਰੀਦਾ, ਉਦੋਂ ਆਪਣੇ ਆਪ ਹੀ ਮੁਸ਼ਕਲਾਂ ਦੂਰੋਂ ਹੀ ਪਿੱਛੇ ਹੋ ਜਾਂਦੀਆਂ। ਕਿ ਜਿਵੇਂ ਦੁੱਖ ਵੀ ਆਣ ਲੱਗੇ ਨਾ, ਡਰ ਜਾਂਦੇ ਕਿ ਬਾਬਾ ਦੀਪ ਸਿੰਘ ਜੀ ਬੈਠੇ ਆ ਇਹਦੇ ਕੋਲ, ਇਹਦਾ ਨਹੀਂ ਆਪਾਂ ਕੁਝ ਵੀ ਵਿਗਾੜ ਸਕਦੇ ਇੱਥੇ। ਪਰ ਇਹ ਥੋੜ੍ਹੀ ਕਿ ਇੰਨਾ ਕਮਜ਼ੋਰ ਬਣ ਜਾਈਏ ਕਿ ਆਪਣੇ ਮਾਲਕ ਤੇ ਸ਼ੱਕ ਕਰਕੇ ਬਹਿ ਜਾਈਏ। ਸੋ ਮੇਰੀ ਮਾਂ ਹਮੇਸ਼ਾ ਇਹੋ ਹੀ ਸਮਝਾਉਂਦੀ ਹੈ ਤੇ ਮੈਂ ਹਮੇਸ਼ਾ ਆਪਣੀ ਮਾਂ ਦੇ ਸਮਝਾਏ ਤੇ ਹੀ ਚੱਲਦਾ ਕਿ ਬਾਬਾ ਦੀਪ ਸਿੰਘ ਜੀ ਜਦੋਂ ਤੱਕ ਬੈਠੇ ਨਾ, ਕੋਈ ਕੁਛ ਵੀ ਮਾੜਾ ਨਹੀਂ ਕਰ ਸਕਦਾ ਤੇਰਾ। ਜਿੰਨਾ ਮਰਜ਼ੀ ਕਠਿਨ ਸਮਾਂ ਹੋਵੇ, ਜਿੰਨੀਆਂ ਮਰਜ਼ੀ ਪ੍ਰੀਖਿਆਵਾਂ ਆ ਜਾਣ, ਉਹਨਾਂ ਨੇ ਬਾਂਹ ਫੜੀ ਹੋਈ ਸਾਡੀ, ਆਪੇ ਹੀ ਪਾਰ ਲੰਘਾ ਲੈਣਾ ਉਹਨਾਂ ਨੇ, ਪਤਾ ਨਹੀਂ ਲੱਗਣਾ ਸਮੇਂ ਦਾ ਫਿਰ। ਬਾਬਾ ਦੀਪ ਸਿੰਘ ਜੀ ਆਪਣੇ ਆਪ ਹੀ ਰਾਖੀ ਕਰਦੇ ਆ।
ਤੁਸੀਂ ਸੱਚੇ ਮਨ ਨਾਲ ਜਾ ਰਹੇ ਹੋ, ਤੁਹਾਡੀ ਨੀਅਤ ਸਾਫ਼ ਹੈ, ਤੁਸੀਂ ਨਹੀਂ ਕਿਸੇ ਦਾ ਮਾੜਾ ਚਿੱਤਦੇ, ਹਰ ਦਮ ਇਹੋ ਹੀ ਅਰਦਾਸ ਕਰਦੇ ਹੋ ਕਿ ਸਰਬੱਤ ਦਾ ਭਲਾ ਹੋਵੇ, ਤੇ ਤੁਹਾਡਾ ਮਾੜਾ ਕਦੇ ਨਹੀਂ ਹੋ ਸਕਦਾ। ਅੱਜ ਦੇ ਆਏ ਦੁੱਖ, ਅੱਜ ਦੀਆਂ ਆਈਆਂ ਮੁਸ਼ਕਲਾਂ ਤੋਂ ਕਦੇ ਨਹੀਂ ਡਰਨਾ। ਕਦੇ ਨਹੀਂ ਇਹ ਕਹਿਣਾ ਕਿ ਮੈਨੂੰ ਸਰੀਰਕ ਕਸ਼ਟ ਆ ਗਿਆ, ਮੇਰੇ ਤੇ ਹਾਲਾਤ ਏਦਾਂ ਦੇ ਬਣ ਗਏ ਆ, ਮੈਂ ਹੁਣ ਅੱਗੇ ਕੀ ਕਰਾਂਗਾ, ਮੇਰੀ ਕਿਸਮਤ ਖਰਾਬ ਹੈ, ਰੱਬ ਮੇਰੇ ਨਾਲ ਹੀ ਮਾੜਾ ਕਰੀ ਜਾਂਦਾ, ਕਦੇ ਨਹੀਂ ਕਹਿਣਾ। ਪਤਾ ਨਹੀਂ ਕਿੰਨੇ ਕਸ਼ਟ ਹੈ, ਕਾਲ ਹੈ ਸਿਰ ਤੇ, ਫੇਰ ਵੀ ਪਰਮਾਤਮਾ ਸਾਨੂੰ ਬਚਾ ਰਿਹਾ ਹੱਥ ਦੇ ਕੇ ਕਿ ਤੈਨੂੰ ਮੈਂ ਕੁਛ ਨਹੀਂ ਹੋਣ ਦਿੰਦਾ, ਭਾਵੇਂ ਜੋ ਮਰਜ਼ੀ ਹੋ ਜੇ, ਸਾਰੀ ਦੁਨੀਆ ਕੀ ਸਾਰਾ ਬ੍ਰਹਮਾਂਡ ਹੀ ਤੇਰੇ ਖਿਲਾਫ ਹੋਵੇ, ਤੇਰੀ ਰਾਖੀ ਕਰਨ ਲਈ ਮੈਂ ਬੈਠਾ, ਤੇ ਜਦੋਂ ਤੱਕ ਮੈਂ ਬੈਠਾ ਤੈਨੂੰ ਕੋਈ ਕੁਛ ਨਹੀਂ ਕਰ ਸਕਦਾ। ਉਹ ਤਾਂ ਬਚਾਉਂਦਾ, ਹਮੇਸ਼ਾ ਬਚਾਉਂਦਾ ਜੇ। ਸਾਨੂੰ ਸਮਝ ਬਾਅਦ ਚੋਂ ਆਉਂਦੀ ਹੈ, ਪਰ ਸਿਆਣੇ ਐਵੇਂ ਨਹੀਂ ਕਹਿ ਗਏ ਕਿ ਜਿਹਦੀ ਮਾਲਕ ਰਾਖੀ ਕਰਦਾ ਨਾ, ਉਹਦਾ ਇੱਥੇ ਕੋਈ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਬਾਬਾ ਦੀਪ ਸਿੰਘ ਜੀ ਅੱਗੇ ਇਹੋ ਹੀ ਅਰਦਾਸ ਕਰੀਦੀ, ਮੇਰੀ ਉਮਰ ਵੀ ਮੇਰੀ ਮਾਂ ਨੂੰ ਲੱਗ ਜਾਵੇ। ਤੇ ਮੈਨੂੰ ਪੂਰਾ ਵਿਸ਼ਵਾਸ ਹੈ ਬਾਬਾ ਦੀਪ ਸਿੰਘ ਨੇ ਬੜੀ ਜਲਦੀ ਠੀਕ ਕਰ ਦੇਣਾ ਮੇਰੀ ਮਾਤਾ ਜੀ ਨੂੰ, ਤੇ ਫੇਰ ਆਪਾਂ ਇਕੱਠੇ ਚੱਲ ਕੇ ਸ਼ਹੀਦਾਂ ਸਾਹਿਬ ਆਵਾਂਗੇ ਤੇ ਆਪਣਾ ਨਿਤਨੇਮ ਕਰਾਂਗੇ। ਮੈਂ ਤਾਂ ਰੋਜ਼ ਜਾ ਕੇ ਇਹੋ ਹੀ ਅਰਦਾਸ ਕਰਦਾ ਬਾਬਾ ਦੀਪ ਸਿੰਘ ਜੀ ਅੱਗੇ ਕਿ ਬਾਬਾ ਜੀ, ਬਹੁਤ ਸ਼ੁਕਰ ਹੈ ਤੁਹਾਡਾ। ਆਪਣੇ ਮਾਲਕ ਦੇ ਅੱਗੇ ਜਾ ਕੇ ਨਾ ਹਮੇਸ਼ਾ ਦੋਵੇਂ ਹੱਥ ਜੋੜ ਕੇ ਬੇਨਤੀ ਕਰਿਆ ਕਰੋ ਕਿ ਮਾਲਕਾ, ਪਤਾ ਨਹੀਂ ਕਿੰਨਾ ਦੁੱਖ ਸੀ, ਤੂੰ ਮੈਨੂੰ ਕਿੰਨੇ 'ਚ ਹੀ ਸਾਰਤਾ, ਤੂੰ ਹਮੇਸ਼ਾ ਮੇਰੀ ਰਾਖੀ ਕਰਦਾ। ਅੰਗ ਸੰਗ ਰਹਿੰਦਾ ਮਾਲਕ ਤੁਹਾਡੇ, ਹਮੇਸ਼ਾ ਰਹਿੰਦਾ ਜੇ। ਇਹਦਾ ਮਹਿਸੂਸ ਉਹੀ ਕਰ ਸਕਦਾ ਜਿਹਦੀਆਂ ਸੱਚੀਆਂ ਲੱਗੀਆਂ ਹੋਈਆਂ ਉਹਦੇ ਨਾਲ। ਅੱਖਾਂ ਬੰਦ ਕਰੋਗੇ ਨਾ ਤੇ ਤੁਹਾਨੂੰ ਪਤਾ ਲੱਗ ਜਾਏਗਾ ਕਿ ਮਾਲਕ ਤੁਹਾਡੇ ਨਾਲ ਹੀ ਬੈਠਾ ਹੋਇਆ। ਸੋ ਕੁਛ ਨਹੀਂ ਹੁੰਦਾ, ਡਰਨਾ ਨਹੀਂ ਕਦੇ ਵੀ ਜ਼ਿੰਦਗੀ 'ਚ। ਜਿਹੜੇ ਮਰਜ਼ੀ ਔਖੇ ਰਾਹ ਆ ਜਾਣ ਤੁਹਾਡੀ ਜ਼ਿੰਦਗੀ 'ਚ, ਡਰਨਾ ਕਦੇ ਨਹੀਂ, ਘਬਰਾਣਾ ਕਦੇ ਨਹੀਂ, ਕਦੇ ਨਹੀਂ ਸੋਚਣਾ ਗਲਤ ਆਪਣੇ ਬਾਰੇ। ਸਭ ਠੀਕ ਹੋਏਗਾ, ਬਾਬਾ ਦੀਪ ਸਿੰਘ ਜੀ ਬੈਠੇ ਆ, ਸਭ ਕੁਝ ਠੀਕ ਹੋਏਗਾ, ਬਾਬਾ ਦੀਪ ਸਿੰਘ ਜੀ ਬੈਠੇ ਆ, ਤੁਹਾਡੀ ਸਾਰੀ ਜ਼ਿੰਦਗੀ ਸਾਂਭ ਲੈਣੀ ਉਹਨਾਂ ਨੇ, ਤੁਹਾਨੂੰ ਸੋਚਣ ਦੀ ਲੋੜ ਨਹੀਂ ਪੈਣੀ। ਮਾਲਕ ਬੈਠਾ, ਮਾਲਕ ਚਮਤਕਾਰ ਕਰਕੇ ਦਿਖਾਉਂਦਾ ਫਿਰ। ਕਰਾਮਾਤਾਂ ਨਿੱਤ ਹੁੰਦੀਆਂ ਬਾਬਾ ਦੀਪ ਸਿੰਘ ਦੇ ਦਰਬਾਰ, ਲੱਖਾਂ ਕਰੋੜਾਂ ਦੀਆਂ ਝੋਲੀਆਂ ਭਰਦੀਆਂ ਜਿਹੜੇ ਸੱਚੇ ਦਿਲੋਂ ਜਾਂਦੇ ਆ। ਐਸੇ ਦਰਬਾਰ ਤੋਂ ਸਿੱਖਿਆ ਕਿ ਮਾਂ ਰੱਬ ਹੈ, ਮਾਂ ਤੋਂ ਉੱਚਾ ਕੋਈ ਰੱਬ ਨਹੀਂ ਹੈਗਾ। ਤੇ ਸੱਚੇ ਮਨ ਨਾਲ ਆ ਕੇ ਜਦੋਂ ਤੁਸੀਂ ਭਗਤੀ ਦੇ ਰਾਹ ਤੇ ਚੱਲਦੇ ਹੋ ਨਾ, ਤੇ ਤੁਹਾਨੂੰ ਇੰਨੀ ਸਮਝ ਆ ਜਾਂਦੀ ਹੈ ਕਿ ਹਰ ਘਰ ਮਾਂ ਦੇ ਰੂਪ 'ਚ ਰੱਬ ਬੈਠਾ ਆ, ਮਾਂ ਤੋਂ ਵੱਡਾ ਰੱਬ ਕੋਈ ਨਹੀਂ ਹੈਗਾ। ਜੇ ਤੁਸੀਂ ਚਾਹੁੰਦੇ ਹੋ ਕਿ ਮੈਂ ਰੱਬ ਨੂੰ ਪਾਣਾ, ਰੱਬ ਨੂੰ ਖੁਸ਼ ਕਰਨਾ, ਤੇ ਉਹਦੀ ਸ਼ੁਰੂਆਤ ਇੱਥੋਂ ਹੀ ਹੈ ਕਿ ਤੁਸੀਂ ਆਪਣੀ ਮਾਂ ਪਿਓ ਦੀ ਸੇਵਾ ਕਰੋ। ਤੁਹਾਡੀ ਮਾਂ ਦੇ ਪੈਰਾਂ 'ਚ ਸਾਰੇ ਸਵਰਗ ਹੈਗੇ ਆ, ਔਰ ਤੋਂ ਉੱਤੇ ਕੁਛ ਨਹੀਂ ਜੇ ਹੈਗਾ। ਸਾਰੀ ਜ਼ਿੰਦਗੀ ਦੇ ਸੁੱਖ ਤੁਹਾਨੂੰ ਆਪਣੀ ਮਾਂ ਦੇ ਪੈਰਾਂ 'ਚੋਂ ਮਿਲ ਜਾਣੇ ਆ। ਜਿੰਨੀ ਸੇਵਾ ਕਰੋ, ਉਨੀ ਘੱਟ ਹੈ। ਆਪਣੀ ਮਾਂ ਤੋਂ ਸਾਰੀ ਦੁਨੀਆ ਵਾਰ ਦੋ, ਤੁਹਾਡੀ ਸਾਰੀ ਖੁਸ਼ੀਆਂ ਦੀ ਚਾਬੀ ਉਹੀ ਹੈ। ਆਪਾਂ ਤਾਂ ਆਪਣੀ ਮਾਂ ਨੂੰ ਸਭ ਤੋਂ ਉੱਪਰ ਮੰਨੀਦਾ ਕਿ ਮਾਂ ਤੋਂ ਬਿਨਾਂ ਕੁਛ ਨਹੀਂ ਜੇ ਹੈਗਾ। ਮਾਂ ਤੋਂ ਬਿਨਾਂ ਘਰ ਨਹੀਂ ਹੈਗੇ, ਮਾਂ ਤੋਂ ਬਿਨਾਂ ਖੁਸ਼ੀਆਂ ਨਹੀਂ ਹੈਗੀਆਂ, ਮਾਂ ਤੋਂ ਬਿਨਾਂ ਜ਼ਿੰਦਗੀ ਨਹੀਂ ਹੈਗੀ। ਸਿਰਫ ਮਾਂ ਹੀ ਹੈ ਜਿਹੜਾ ਬਿਨਾਂ ਮਤਲਬ ਤੋਂ ਪਿਆਰ ਕਰਦੀ ਹੈ। ਦੁਨੀਆ ਦੇ ਪਿਆਰ ਬੜੇ ਝੂਠੇ ਜੇ।
ਕੋਈ ਤੁਹਾਨੂੰ ਰੰਗ ਵੇਖ ਕੇ ਪਿਆਰ ਕਰੇਗਾ, ਰੂਪ ਵੇਖ ਕੇ, ਪੈਸਾ ਵੇਖ ਕੇ, ਪਰ ਮਾਂ ਹੀ ਹੈ ਜਿਹੜਾ ਸੱਚੇ ਮਨ ਨਾਲ ਪਿਆਰ ਕਰਦੀ ਹੈ, ਆਂਦਰਾਂ ਨਾਲ ਪਿਆਰ ਕਰਦੀ, ਅੰਦਰੂਨੀ ਪਿਆਰ ਜੁੜਿਆ ਹੁੰਦਾ ਹੈ। ਤੁਹਾਨੂੰ ਮਾੜੀ ਜਿਹੀ ਸੱਟ ਲੱਗੇ ਨਾ ਤੇ ਜਿਹਦੀ ਅੱਖਾਂ 'ਚ ਅੱਥਰੂ ਪਹਿਲਾਂ ਆ ਜਾਂਦਾ, ਉਹ ਮਾਂ ਵਾ। ਇਸ ਲਈ ਮਾਂ ਦੀ ਸੇਵਾ ਕਰੋ, ਮਾਂ ਨੂੰ ਪਿਆਰ ਕਰੋ, ਜਿੰਨੇ ਸੁੱਖ ਦੇ ਸਕਦੇ ਹੋ ਆਪਣੀ ਮਾਂ ਨੂੰ ਦਿਓ। ਹਰ ਪਲ ਜਦੋਂ ਆਪਣੀ ਮਾਂ ਨੂੰ ਹੱਸਦੀ ਦੇਖੋਗੇ ਨਾ, ਤੇ ਬਸ ਇੰਨਾ ਚਿੱਤ ਲੈਣਾ ਕਿ ਤੁਹਾਡਾ ਪ੍ਰਮਾਤਮਾ ਵੀ ਹੱਸ ਰਿਹਾ, ਤੁਹਾਡਾ ਮਾਲਕ ਵੀ ਖੁਸ਼ ਹੈ। ਉਹਨੇ ਕਹਿਣਾ, "ਇਹ ਤਾਂ ਮਾਂ ਦੀ ਇੰਨੀ ਸੇਵਾ ਕਰ ਰਿਹਾ, ਇਹਦੀ ਭਗਤੀ ਪੂਰੀ ਪ੍ਰਵਾਨ ਹੈ।" ਮਾਵਾਂ ਹੀ ਤਾਂ ਠੰਡੀਆਂ ਛਾਵਾਂ ਹੈ, ਸਾਰੀਆਂ ਖੁਸ਼ੀਆਂ ਮਾਵਾਂ ਦੇ ਹੱਥਾਂ 'ਚ ਹੀ ਹੈ। ਪਰਮਾਤਮਾ ਸਭ ਦੀਆਂ ਮਾਵਾਂ ਨੂੰ ਖੁਸ਼ ਰੱਖੇ। ਬਾਬਾ ਦੀਪ ਸਿੰਘ ਜੀ ਅੱਗੇ ਦੋਵੇਂ ਹੱਥ ਜੋੜ ਕੇ ਬੇਨਤੀ ਹੈ ਕਿ ਸਭ ਦੀਆਂ ਮਾਵਾਂ ਦੀ ਲੰਬੀ ਉਮਰ ਬਖਸ਼ਣ। ਕਦੇ ਵੀ ਕਿਸੇ ਨੂੰ ਤੱਤੀ ਵਾਹ ਨਾ ਲੱਗੇ, ਕਿਸੇ ਨੂੰ ਸੱਟ ਨਾ ਲੱਗੇ, ਕਿਸੇ ਤੇ ਦੁੱਖ ਨਾ ਆਵੇ। ਮਾਵਾਂ ਖੁਸ਼ੀ 'ਚ ਚਲਦੀਆਂ ਫਿਰਦੀਆਂ ਰਹਿਣ, ਹੱਸਦੀਆਂ ਰਹਿਣ, ਵਸਦੀਆਂ ਰਹਿਣ, ਕਦੇ ਕੋਈ ਬਿਮਾਰੀ ਘਰ 'ਚ ਨਾ ਆਵੇ, ਸਾਰੇ ਖੁਸ਼ ਰਹਿਣ, ਤੰਦਰੁਸਤ ਰਹਿਣ। ਤੰਦਰੁਸਤੀ ਦਾ ਦਾਨ ਪ੍ਰਮਾਤਮਾ ਸਾਰਿਆਂ ਦੇ ਘਰਾਂ 'ਚ ਬਖਸ਼ੇ। ਬਾਬਾ ਦੀਪ ਸਿੰਘ ਜੀ ਸਭ ਦੀਆਂ ਮਾਵਾਂ ਦੀ ਰਾਖੀ ਕਰਨ, ਕਦੇ ਕਿਸੇ ਦੀ ਮਾਂ ਨੂੰ ਕੋਈ ਦੁੱਖ ਨਾ ਆਵੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ, ਆਪ ਜੀ ਦਾ ਹੀ ਓਟ ਆਸਰਾ ਹੈ। ਸਭ ਤੇ ਕਿਰਪਾ ਕਰਨਾ ਬਾਬਾ ਜੀ, ਕਦੇ ਵੀ ਕੋਈ ਦੁੱਖ 'ਚ ਨਾ ਰਵੇ, ਕਦੇ ਵੀ ਕੋਈ ਦੁਖੀ ਨਾ ਸੋਵੇ, ਕੋਈ ਪਰੇਸ਼ਾਨ ਨਾ ਸੋਵੇ, ਕਦੇ ਵੀ ਕਿਸੇ ਦੀ ਮਾਂ ਦੀ ਅੱਖਾਂ 'ਚ ਹੰਝੂ ਨਾ ਹੋਵੇ, ਕਦੇ ਵੀ ਕੋਈ ਪੁੱਤਰ ਆਪਣੀ ਮਾਂ ਤੋਂ ਨਾ ਵਿਛੜੇ, ਕਦੇ ਵੀ ਕੋਈ ਮਾਂ ਆਪਣੇ ਪੁੱਤਰ ਤੋਂ ਨਾ ਵਿਛੜੇ। ਸਾਰੇ ਖੁਸ਼ ਰਹਿਣ ਆਪਣੇ ਆਪਣੇ ਘਰਾਂ ਪਰਿਵਾਰਾਂ 'ਚ, ਮਾਲਕ ਲੰਬੀ ਉਮਰ ਬਖਸ਼ੇ।